ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਹੀ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਆਪੋ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਕਰਦੇ ਹਾਂ ਜੀ ਵਲੌਗ ਦੀ ਸ਼ੁਰੂਆਤ। ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਸ਼ਾਮ ਦਾ ਵੇਲਾ ਹੋ ਚੁੱਕਿਆ ਜੀ, ਮੈਨੂੰ ਲੱਗਦਾ 6:30 ਹੀ ਹੋ ਗਏ ਆ। ਓ ਮਾਈ ਗੌਡ, 7 ਹੀ ਵੱਜ ਚੱਲੇ ਆ। ਬੇਟੀ ਵੀ ਆਉਣ ਵਾਲੀ ਆ ਤੇ ਹੁਣ ਆਪਾਂ ਸਬਜ਼ੀ ਬਣਾ ਲਈਏ ਫਟਾਫਟ, ਫਿਰ ਚਾਹ ਬਣਾਉਣੀ ਆ। ਬੱਚਿਆਂ ਦੇ ਨਖਰੇ ਹੀ ਨਹੀਂ ਮਾਣ ਹੈਗੇ। ਗੌਡ। ਬਣੇ ਰਹੋ ਜੀ ਵਲੌਗ ਦੇ ਨਾਲ। ਹਾਂਜੀ, ਆਹ ਜਿਹੜੀ ਕੜਾਹੀ ਹੈ ਨਾ, ਕੱਲ੍ਹ ਬਹੁਤ ਵੱਡਾ ਹਾਦਸਾ ਹੋ ਚੱਲਿਆ ਸੀ। ਇਹਦੇ ਵਿੱਚ ਮੈਂ ਕੱਢੇ ਸੀ ਪਕੌੜੇ ਤੇ ਪਕੌੜੇ ਕੱਢ ਕੇ ਇਹਦੇ ਵਿੱਚ ਸੀ ਤੇਲ। ਮੈਨੂੰ ਗੈਸ ਬੰਦ ਕਰਨ ਦਾ ਖਿਆਲ ਭੁੱਲ ਗਿਆ। ਉਸ ਤੋਂ ਬਾਅਦ ਪੂਰਾ 1 ਘੰਟਾ ਗੈਸ 'ਤੇ ਚੱਲਦੀ ਰਹੀ ਕੜਾਹੀ, ਕਿਉਂਕਿ ਤੇਲ ਥੋੜ੍ਹਾ ਜਿਹਾ ਜ਼ਿਆਦਾ ਸੀ, ਇਸ ਕਰਕੇ ਕੜਾਹੀ ਦੇ ਵਿੱਚ ਸੇਕ ਨਹੀਂ ਹੋਇਆ, ਥੋੜ੍ਹਾ ਬਚਾਅ ਹੋ ਗਿਆ। ਤੇਲ ਹੀ ਸੜਦਾ ਰਿਹਾ, ਮਤਲਬ ਇੰਨਾ ਫੁੱਲ ਗੈਸ ਸੀ। ਤੇ ਪਤਾ ਨਹੀਂ ਵਾਹਿਗੁਰੂ ਨੇ ਕਿਹੜਾ ਭਾਣਾ ਬਣਾਇਆ ਵਾ, ਕਿਹੜੇ ਭਾਣੇ ਨਾਲ ਬਚ ਬੁਚ ਗਏ ਆ, ਮੈਨੂੰ ਸਮਝ ਨਹੀਂ ਕੋਈ ਲੱਗੀ। ਹੁਣ ਪਹਿਲਾਂ ਆਪਾਂ ਪੱਖਾ ਬੰਦ ਕਰ ਦਈਏ, ਇਹਦੀ ਵੀ ਬੜੀ ਆਵਾਜ਼ ਆ। ਮੈਂ ਸਾਹਮਣੇ ਇੱਥੇ ਬੈਠੀ ਸੀ, ਪਿਆਜ਼ ਕੱਟ ਰਹੀ ਸੀ, ਮੈਨੂੰ ਬਹੁਤ ਗਰਮੀ ਲੱਗੀ, ਫਿਰ ਮੈਂ ਇੱਥੇ ਬੈਠ ਗਈ। ਤੇ ਇਸ ਕੜਾਹੀ ਦਾ ਜਿਹੜਾ ਹੋਇਆ, ਜੋ ਵੀ ਇਹਦੇ ਨਾਲ ਹੋਇਆ, ਸਾਡੇ ਨਾਲ ਹੋਣ ਵਾਲਾ ਸੀ, ਉਹ ਦੱਸਦੇ ਹਾਂ। ਮੈਂ 1 ਘੰਟੇ ਬਾਅਦ ਨਾ ਚਾਹ ਪਕੌੜੇ ਖਾਧੇ ਅੰਦਰ। ਬੇਟਾ ਸਕੂਲ ਤੋਂ ਆਇਆ ਸੀ, ਮੈਂ ਉਹਦੇ ਲਾਗੇ ਕਾਫੀ ਚਿਰ ਬਹਿ ਕੇ, ਮਤਲਬ ਸੀਰੀਅਲ ਆਉਂਦਾ ਪਿਆ ਸੀ, ਮੈਂ ਸੀਰੀਅਲ ਦੇਖਦੀ, ਆਰਾਮ ਨਾਲ ਸੀਰੀਅਲ ਦੇਖ ਦੂਖ ਕੇ ਮੈਂ ਅਚਾਨਕ ਬਾਹਰ ਆਈ ਤੇ ਇੰਨਾ ਵੇਖਿਆ ਧੂੰਆਂ ਹੀ ਧੂੰਆਂ, ਧੂੰਆਂ ਕਿੱਥੋਂ ਆਇਆ? ਧੂੰਏਂ ਵੱਲ ਤੇ ਵੀ ਜਦੋਂ ਮੈਂ ਧੂੰਏਂ ਵੱਲ ਆਈ, ਮੈਂ ਅੰਦਰ ਦੇਖਿਆ ਗੈਸ ਚੱਲਦਾ। ਮੈਨੂੰ ਨਹੀਂ ਸੀ ਪਤਾ। ਮੈਂ ਕੀ ਕੀਤਾ, ਆ ਕੇ ਪਹਿਲਾਂ ਗੈਸ ਬੰਦ ਕੀਤਾ, ਮੈਂ ਉੱਤੋਂ ਢੱਕਣ ਚੱਕਤਾ। ਜਦੋਂ ਮੈਂ ਚੱਕਿਆ ਉਹਦਾ ਢੱਕਣ, ਬੱਲੇ, ਉਹਦੇ ਅੱਗ ਲੱਗ ਗਈ। ਮੈਂ ਫਟਾਫਟ ਰੈਗੂਲੇਟਰ ਬੰਦ ਕਰਕੇ, ਮੈਨੂੰ ਨਹੀਂ ਪਤਾ ਲੱਗਾ ਬਈ ਮੈਂ ਕਿਵੇਂ ਇਹਨਾਂ ਕੁੰਡਿਆਂ ਤੋਂ ਕਿੱਦਾਂ ਫੜਿਆ, ਵਾਹਿਗੁਰੂ ਜਾਣੇ। ਮੈਂ ਬਲਦੀ ਅੱਗ ਦੇ ਵਿੱਚ ਇਹਨਾਂ ਦੋਨਾਂ ਨੂੰ ਫੜ ਕੇ ਮੈਂ ਮਤਲਬ ਇੱਥੇ ਅੱਗੇ ਰੱਖਿਆ। ਉਹ ਫਿਰ ਬਾਹਰ ਦੀ ਹਵਾ ਪੈ ਗਈ ਤੇ ਅੱਗ ਹੋਰ ਮੱਚਣ ਲੱਗ ਪਈ। ਮੈਂ ਬੇਟੇ ਨੂੰ ਆਵਾਜ਼ ਮਾਰੀ, ਫਿਰ ਇਹ ਆ ਕਿ ਉਹ ਪਾਣੀ ਲੈ ਕੇ ਆਇਆ। ਮੈਂ ਉਹਨੂੰ ਕਿਹਾ, ਪਾਣੀ ਨਾ ਪਾਈਂ, ਇਹ ਨਾ ਹੋਵੇ ਮਤਲਬ ਤੇਰੇ ਮੂੰਹ 'ਤੇ ਨਾ ਪੈ ਜੇ ਕੋਈ, ਮਤਲਬ ਜ਼ਿਆਦਾ ਮਤਲਬ ਹੱਥਾਂ ਪੈਰਾਂ 'ਤੇ ਪੈ ਜਾਣਗੇ ਆਪਿਆਂ ਦੇ, ਨੁਕਸਾਨ ਹੋ ਜਾਊਗਾ। ਫਿਰ ਥੋੜ੍ਹੀ ਥੋੜ੍ਹੀ ਬਾਰਿਸ਼ ਆਉਂਦੀ ਸੀ ਬਈ, ਬੜੀ ਮੁਸ਼ਕਿਲ ਅੱਗ ਬੁਝੀ। ਇਹਦੇ ਵਿੱਚ ਮੈਂ ਐਡ ਵੀ ਕਰਾਂਗੀ ਜਿਹੜੀ ਕੜਾਹੀ ਸੜੀ ਹੋਈ, ਮੈਂ ਤੁਹਾਨੂੰ ਦਿਖਾਵਾਂਗੀ, ਇਹਦੀ ਇੰਨੀ ਬੁਰੀ ਹਾਲਤ ਹੋ ਗਈ ਸੀ। ਉਸ ਤੋਂ ਬਾਅਦ ਮੈਂ ਫਿਰ ਇਹਨੂੰ ਕੱਲ੍ਹ ਹੀ ਸਾਫ਼ ਕੀਤਾ। ਮੈਂ ਕਿਹਾ ਮੈਨੂੰ ਲੱਗਾ ਸੀ ਕਿ ਕੁਛ ਨਹੀਂ ਬਚਿਆ ਕੜਾਹੀ ਦਾ, ਪਰ ਬਚਾਅ ਹੋ ਗਿਆ ਚਲੋ।
ਕੁਛ ਬਹੁਤਾ ਨੁਕਸਾਨ ਨਹੀਂ ਹੋਇਆ। ਤੇਲ ਦੀ ਚਲੋ ਖੈਰ ਸੁੱਖ ਆ, ਤੇਲ ਤੇ ਚਲੋ ਹੋਰ ਆ ਜਾਏਗਾ ਤੇ ਕੜਾਹੀ ਵੀ ਹੋਰ ਆ ਜੂਗੀ। ਤੇ ਇੰਨਾ ਕੁ ਜਿਹੜਾ ਨੁਕਸਾਨ ਹੋਣ ਤੋਂ ਬਚ ਗਿਆ ਵੀ ਮੈਨੂੰ ਬਹੁਤ ਟੈਨਸ਼ਨ ਸੀ ਇਸ ਗੱਲ ਦੀ ਵੀ ਪਤਾ ਨਹੀਂ ਅੱਜ ਸਾਡੇ ਨਾਲ ਕੀ ਹੋਣ ਵਾਲਾ ਸੀ। ਬੇਟੀ ਕਹਿੰਦੀ ਆ, ਬਾਅਦ ਵਿੱਚ ਮੈਂ ਸਮਨ ਨੂੰ ਦੱਸਿਆ, "ਸਮਨ, ਅੱਜ ਬਹੁਤ ਵੱਡਾ ਹਾਦਸਾ ਹੋ ਜਾਣਾ ਸੀ, ਪਤਾ ਨਹੀਂ ਕੀ ਹੋਣਾ ਸੀ ਰਸੋਈ ਦੇ ਵਿੱਚ, ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋ ਜਾਣਾ ਸੀ।" ਵਾਹਿਗੁਰੂ ਬਚਾਉਣ ਵਾਲਾ ਤੇ ਪਰਮਾਤਮਾ ਆ। ਪਰ ਮੇਰੇ ਨਾਲ ਨਾ ਕਾਫੀ ਵਾਰ ਇੱਦਾਂ ਹਾਦਸਾ, ਮੈਨੂੰ ਖਿਆਲ ਹੀ ਭੁੱਲ ਜਾਂਦਾ ਕਿ ਇਹਨੂੰ ਮੈਂ ਬੰਦ ਕਰਾਂ। ਤੇ ਸਮਨ ਕਹਿੰਦੀ, "ਨਹੀਂ, ਤੇਰਾ ਟੀਵੀ ਬੰਦ ਕਰਾਉਣਾ ਪੈਣਾ।" ਮੈਂ ਕਦੇ ਵੈਸੇ ਸੀਰੀਅਲ ਦਾ ਇੰਨਾ ਲਾਲਚ ਹੀ ਨਹੀਂ ਕੀਤਾ। ਕੱਲ੍ਹ ਪਤਾ ਨਹੀਂ ਵਾਹਿਗੁਰੂ ਹੀ ਜਾਣੇ ਕੀ ਭਾਣਾ ਵਾਪਰਿਆ, ਮੈਂ ਧਿਆਨ ਹੀ ਨਹੀਂ ਦਿੱਤਾ ਹੈਗਾ। ਬਾਕੀ ਮਟੀਰੀਅਲ ਆਪਾਂ ਅਲੱਗ ਕੱਟਿਆ ਆ, ਇਹਨੂੰ ਆਪਾਂ ਅਲੱਗ ਕੱਟਦੇ ਹਾਂ। ਹੁਣ ਆਪਾਂ ਦਾਲ ਬਣਾਵਾਂਗੇ। ਅੱਜ 5 ਮਿੰਟੀ ਦਾਲ ਬਣਾਉਣੀ ਆ, ਜਿਹਨੂੰ 5 ਮਿੰਟੀ ਦਾਲ ਕਹਿ ਦਿੰਦੇ ਆ ਮਾਝੇ ਵਿੱਚ। ਵੈਸੇ ਸਾਡੇ ਮਾਝੇ ਵੱਲ 5 ਮਿੰਟੀ ਦਾਲ ਕਹਿੰਦੇ ਆ, ਇੱਧਰ ਮੈਨੂੰ ਪਤਾ ਨਹੀਂ ਕੀ ਕਹਿੰਦੇ ਆ। ਅੱਜ ਉਹ ਬਣਾਉਣੀ ਆ, ਕਾਫੀ ਦਿਨਾਂ ਤੋਂ ਬਣਾਈ ਨਹੀਂ ਆ, ਮੈਂ ਕਿਹਾ ਬਣਾ ਲੈਂਦੇ ਹਾਂ। ਹੁਣ ਤੇਲ ਆਪਣਾ ਹੋ ਚੁੱਕਾ ਹੈ ਗਰਮ ਤੇ ਫਿਰ ਆਪਾਂ ਮਿਲਦੇ ਹਾਂ ਜੀ ਤੁਹਾਨੂੰ ਤੜਕਾ ਸ਼ੜਕਾ ਲਾ ਕੇ। ਆਪਣਾ ਮਸਾਲਾ ਤੇ ਬਸ ਭੁੰਨਦਾ ਹੀ ਆ, ਭੁੰਨ ਚੱਲਿਆ ਆ। ਬਸ ਚੰਗੀ ਤਰ੍ਹਾਂ ਇੱਕ ਤਰ੍ਹਾਂ ਇਹ ਮਟੀਰੀਅਲ ਹੋ ਜਾਵੇ। ਇੱਥੇ ਆਪਾਂ ਬਣਾਉਣ ਲੱਗੇ ਹਾਂ ਜੀ ਗੁੜ ਵਾਲੀ ਚਾਹ। ਸਮਨ ਆਉਂਦੀ ਪਈ ਆ। ਮੈਂ ਗੁੜ ਲਿਆ ਸੀ, ਮੈਂ ਗੁੜ ਲਿਆ ਸੀ ਮਤਲਬ ਪੂੜਿਆਂ ਵਾਸਤੇ। ਮੈਂ ਕਿਹਾ ਸਾਉਣ ਦਾ ਮਹੀਨਾ ਆਉਣਾ ਹੈ, ਫਿਰ ਪੂੜੇ ਬਣਾਵਾਂਗੇ, ਪਰ ਨਹੀਂ, ਚਾਹ ਵਿੱਚ ਹੀ ਖਤਮ ਕਰਤਾ। ਹੁਣ ਸਮਨ ਆਊਗੀ, ਪਹਿਲੀ ਗੱਲ ਉਹ ਚਾਹ ਪੀਂਦੀ ਨਹੀਂ ਆ ਕੇ, ਪਰ ਹੁਣ ਗੁੜ ਲਿਆ ਤੇ ਉਹ ਜ਼ਰੂਰ ਪੀਊਗੀ। ਕੱਲ੍ਹ ਵੀ ਕਹਿੰਦੀ, "ਮੰਮਾ, ਗੁੜ ਵਾਲੀ ਚਾਹ ਬਣਾਓ।" ਮੈਂ ਉਹਦੇ ਜੋਗੇ ਥੋੜ੍ਹੀ ਜਿਹੀ ਬਣਾ ਕੇ। ਹੁਣ ਬਸ ਆਪਣਾ ਮਸਾਲਾ ਜਿਹੜਾ ਹੋ ਗਿਆ, ਮਟੀਰੀਅਲ ਰੈਡੀ, ਸਾਰਾ ਕੁਛ ਆਪਾਂ ਪਾ ਦਿੱਤਾ ਸੀ। ਤੇ ਇਹ ਆ ਜੀ ਆਪਣੀ 5 ਮਿੰਟੀ ਦਾਲ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਸਲੋ ਕਰਕੇ 5 ਮਿੰਟ ਉੱਪਰ ਰੱਖ ਦਾਂਗੇ। ਫਿਰ ਆਪਾਂ ਹੁਣ ਬਸ ਥੋੜ੍ਹਾ ਜਿਹਾ ਇਹ ਮੈਂ ਭੁੰਨ ਲਿਆ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਲੋੜ ਅਨੁਸਾਰ ਪਾਣੀ, ਜਿੰਨੀ ਕੁ ਜ਼ਰੂਰਤ ਆ ਆਪਾਂ ਨੂੰ।
ایدھر اپنا چاول آ، پانی نوں رنھ رنھ کے تھوڑا جیہا کرنا اے، کیونکہ فیر اک بنے اپنی سبزی نوں وی تڑکا لگ گیا اے جی۔ میں نا رنگ واسطے کوئی ایہو جیہی مرچ نہیں پاؤندی کہ جیہڑے بچے نہ کھان۔ بچے زیادہ مرچ مصالحہ ایہنوں پسند نہیں کردے۔ ویسے آپاں مرچ مصالحہ تاں چلو دوسرا ای ورتدے آں، دیسی۔ میں کوئی ریڈی میڈ مصالحہ نہیں ورتدی، گھرے ای بناؤندے آں مصالحہ آپاں لیان کے ساریاں چیزاں۔ تے باقی ایہہ ہے کہ میں اوہ جیہڑی کشمیری مرچ اوہ نہیں پائی۔ میرے کول پہلاں ای مرچ ودھ کٹی گئی، جے میں پا دیندی تے مرچ بہت ہو جانی سی۔ رنگ واسطے وی جے میں پاؤندی بہت مرچ تکھا ہو جانا سی بہت زیادہ۔ ایدھر اپنا پانی ابل چکا آ جی۔ چنگی طرح رنھ رنھ کے نا فیر آپاں پاواں گے جی چائے پتی۔ ایہنوں ہن آپاں ڈھک دیندے آں۔ اوہ آ گئی بھین جی، پاگل آ گئی۔ ویکھو، آہ بڑی سوہنی گل آ ہے نا، ودھیا۔ کوئی ست سری اکال نہیں، کوئی سینس نہیں، آپاں کتھوں آئے آں۔
پانی دے دے یار۔
پانی تے میں اپنے پت واسطے، اپنے بچے واسطے پہلاں ای رکھیا نکال کے۔
تیرا جھوٹا۔
نہیں پت، نہیں، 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 سچی نہیں آ۔ میں چاہ بناؤن واسطے پانی لیا سی، اوہدے وچ رکھیا میں۔ آہ ویکھ لو کرتوت۔ ہت تیری، عقل نہیں ہیگی تینوں؟
عقل تے لاگو لاگو نہیں۔ امی، میگی بنا دے، بڑی بھکھ لگی آ۔ بنا دے نا۔
ہن جی آ گئی اے میڈم جی، ہن ڈیمانڈاں شروع۔ تیرے واسطے چاہ بندی پئی پت گڑ والی، پہلاں چاہ پیو۔ توں کل پیتی، ہن میں بنائی، نخرے نہیں، جدن میں نہیں بناؤنی۔ سمندیپ، جدن میں چاہ نہیں بناؤنی، اودن توں چاہ منگدی آ، ہے نا؟ اج اوہ دیکھ لا، چاہ بنائی آ تے ہن پینی تے پینی، گڑ والی بنائی آ۔ میں، میرا پت گڑ والی ਚਾਹ ਪੀਂਦਾ ہوندا آن کے۔ ایہدے نال پت تیری تھکان دور ہو جانی اے۔
زندگی جھنڈ ہو گئی ہے۔
کاہدے نال؟ پہلاں آپاں جدوں چیز نہیں مما بناؤندے، اودوں آپاں ڈیمانڈ کردے آں، جدوں بنا دیندے، اودوں زندگی جھنڈ ہو گئی اے۔
ਪਤਾ ਨਹੀਂ ਕਿਸ ਨੇ ਕਿਹਾ। ਹੈਂ, ਪੱਖਾ ਲਾ ਦਾਂ? ਬੈਠ। ਓ ਬੈਠੋ। ਆਹ ਵੇਖ ਲਓ, ਇੱਧਰ ਵੇਖੋ ਸ਼ੂਜ਼ ਬੱਚਿਆਂ ਦੇ। ਆਹ ਵੇਖੋ, ਵਾਹ, ਆਹ ਪਿਆ ਗਲਾਸ ਪਾਣੀ ਵਾਲਾ, ਆਹ saman ਦੇ ਸ਼ੂਜ਼ ਆ। ਆਹ ਦੇਖੋ ਇਹਨਾਂ ਦੇ ਕਾਰਨਾਮੇ, ਠੀਕ ਹੈਗੇ ਭਲਾ? ਆਹ ਦੇਖੋ, ਆਏ ਆ, ਇਹ ਵੇਖੋ ਸੌਕਸ, ਆਹ ਵੇਖੋ ਸੌਕਸ ਪਈ ਦੋਨੋਂ। ਠੀਕ ਨਹੀਂ ਹੈਗੇ ਬੇਟਾ ਜੀ, ਇਹ ਚੀਜ਼ਾਂ ਠੀਕ ਨਹੀਂ ਆ। ਸੋਹਣੀ ਗੱਲ ਆ। ਸੌਕਸ ਮੇਰੇ ਪੈਰਾਂ ਦੇ ਨਾਲ ਹੀ ਆ ਗਈ ਆ। ਅੱਛੀ ਬਾਤ ਹੈ, ਕੁਝ ਚੰਗੀਆਂ ਗੱਲਾਂ ਨੇ। ਆ ਦੇਖੋ, ਇੱਕ ਸੌਕਸ ਉਹ ਵਾ, ਇੱਕ ਉਹ ਵਾ, ਇੱਕ ਗਿਲਾਸ ਪਾਣੀ ਜਿਹਦੇ ਵਿੱਚ ਪੀਂਦਾ ਉਹ। ਸ਼ੂਜ਼ ਵੇਖੋ, ਬਸ ਭੁੱਚਰ ਪੈ ਗਿਆ ਲੰਮੇ। ਦੇਸੀ ਘਿਓ ਖਾ ਖਵਾਲ ਕੇ ਪਾ ਲਿਆ ਇਹਨੂੰ।
ਕਿਹੜਾ ਦੇਸੀ ਘਿਓ? ਡਿਸ਼ ਦਾ ਡਾਲਡਾ ਪਤਾ ਨਹੀਂ ਜੁੜਿਆ ਹੋਣਾ ਕਿ ਨਿੱਕੇ ਹੁੰਦੇ ਨੇ।
ਨਾ ਨਾ, ਤੂੰ ਕੁਛ ਨਹੀਂ ਖਾਧਾ ਹਨਾ?
ਮੈਂ ਮੋਟੀ ਹੋ ਗਈ ਨਾ ਅੱਗੇ ਨਾਲੋਂ।
ਵਧੀਆ ਨਾ ਹੋ ਗਈ ਨੇ।
ਹੋਈ ਆ ਨਾ?
ਨਹੀਂ।
ਨਹੀਂ ਹੋਈ?
ਨਹੀਂ, ਨਾ ਤੂੰ ਸੋਹਣੀ ਹੋਈ, ਨਾ ਤੂੰ ਮੋਟੀ ਹੋਈ, ਕੁਛ ਨਹੀਂ ਹੋਇਆ। ਚਲੋ ਜੀ, ਹੁਣ ਆਪਣੀ ਚਾਹ ਵੀ ਰੈਡੀ ਹੋ ਗਈ ਆ। ਨਖਰੇ, ਨਖਰੇ ਬੱਚਿਆਂ ਦੇ, ਕਿੰਨੇ ਨਖਰੇ ਆ, ਨਖਰੇ ਤੇ ਝੱਲੇ ਹੀ ਨਹੀਂ ਨਾ ਜਾਂਦੇ। ਕੱਲ੍ਹ ਮੈਂ ਚਾਹ ਨਹੀਂ ਸੀ ਬਣਾਈ, ਮੈਂ ਕਿਹਾ ਮੇਰਾ ਮੂਡ ਨਹੀਂ ਹੈਗਾ ਚਾਹ ਪਾਣੀ ਬਣਾਉਣ ਦਾ, ਤੁਸੀਂ ਰੋਟੀ ਖਾ ਲਓ। ਕਹਿੰਦੇ ਨਾ ਨਾ, ਅਸੀਂ ਤੇ ਚਾਹ ਪੀਣੀ, ਚਾਹ ਬਣਾ ਲਾ ਮੰਮਾ। ਅੱਜ ਮੈਂ ਚਾਹ ਬਣਾਈ ਹੈ ਤੇ ਅੱਜ ਨਖਰੇ ਤੇ ਨਖਰਾ। ਦਾਲ ਆਪਣੀ ਹੋ ਚੁੱਕੀ ਹੈ ਜੀ ਰੈਡੀ, ਦਾਲ ਬਣ ਚੁੱਕੀ ਆ। ਹੁਣ ਆਪਾਂ ਬਣਾਉਣ ਜਾ ਰਹੇ Maggie. ਮੈਡਮ ਜੀ Maggie ਬਣਾਉਣਗੇ। ਦਾਲ ਆਪਣੀ 5 ਮਿੰਟ 'ਚ ਦਾਲ ਹੋ ਗਈ ਹੈ ਜੀ ਤਿਆਰ। अच्छे से तैयार हो गई है।
ਹੁਣ ਇਹਨੂੰ ਢੱਕ ਦਾਂਗੇ। ਹੁਣ ਦੂਜੇ ਸ਼ੈਫ ਆ ਗਏ ਨੇ, ਉਹ ਲੱਗੇ ਨੇ Maggie ਬਣਾਉਣ, ਪਿਆਜ਼ਾਂ ਵਾਲੀ Maggie.
ਆਟਾ ਗੁੰਨ ਵੀ। ਉਹ ਆਟਾ ਗੁੰਨਿਆ ਵੀ।
ਹਾਂਜੀ, ਆਟਾ ਹੈਗਾ ਆ, ਅੱਜ ਗੁੰਨਿਆ ਹੋਇਆ। ਤੇ ਤੁਸੀਂ ਹੁਣ Maggie ਬਣਾਓ ਹਨਾ। ਉਹ ਕਿੰਨਾ ਗੰਦ ਪਾਤਾ ਯਾਰ। ਉੱਥੇ ਨਾ ਲਿਫਾਫਾ ਪਿਆ ਸੀੜੀਆਂ ਤੇ, ਉਹਦੇ ਵਿੱਚ ਪਾਈ ਸਾਰਾ। ਇਹਨੂੰ ਧੋ ਲਓ, ਆਹ ਵੀ ਧੋ ਲਓ, ਚਾਕੂ ਵੀ ਧੋ। ਆ ਪਾਣੀ ਵਿੱਚ ਬਣਾਉਣੀ ਆ? ਪਾਣੀ ਤੇ ਪੈਣਾ ਹੀ ਆ। ਬਹੁਤ ਅੰਧੇਰਾ ਅੰਧੇਰਾ ਸਾ ਹੋ ਗਿਆ ਏ। ਹੁਣ ਆਪਾਂ ਕਰਦੇ ਘੜੀ ਕੁ ਰੈਸਟ। ਦੇਖੋ, ਅੱਛਾ, ਚੁੱਕ ਜਰਾਬਾਂ ਆਪਣੇ, ਜਰਾਬਾਂ ਚੱਕੋ ਬੇਟਾ। ਵਾਹ ਵਾਹ ਵਾਹ, ਧੋਣੀਆਂ ਮੈਂ ਵੀ ਨਹੀਂ ਆ। ਇੰਨੇ ਗੰਦੇ ਬੱਚੇ, ਕਿਹਦੇ ਕਿਹਦੇ ਇੰਨੇ ਗੰਦੇ ਬੱਚੇ ਆ? ਸਾਡੇ ਬੱਚੇ ਦੇ ਵੇਖੋ, ਬਹੁਤ ਸਹੀ ਕੰਮ ਆ ਨਾ। ਆ ਹਾਏ, ਆ ਸ਼ੂਜ਼ ਕਿਹਨੇ ਚੁੱਕਣੇ ਆ? ਆ ਵਾਈਟ ਹੀ ਆ ਸ਼ੂਜ਼? ਲੱਛਣ ਤੇ ਲੱਗਦੇ ਮੈਨੂੰ ਪੀਲੇ ਕਲਰ ਦੇ ਲੱਗਣ ਡਏ ਹੁਣ ਵੈਸੇ। ਹੂੰ ਹੂੰ ਆ ਵੇਖੋ, ਕਿਆ ਬਾਤਾਂ ਹੈ ਹਨਾ। ਅੰਧੇਰੇ 'ਚ ਕਿਸੇ ਨੂੰ ਕੀ ਦਿਸੇਗਾ? ਮੈਨੂੰ ਗਰਮੀ ਲੱਗਦੀ ਹੈ। ਇੱਥੋਂ ਤੱਕ ਕਿ ਯੂਨੀਫਾਰਮ ਵੀ ਨਹੀਂ ਉਤਾਰਨ ਦੀ ਹਿੰਮਤ ਹੈਗੀ ਆਪਣੇ ਵਿੱਚ ਹਨਾ।
ਮੰਮੀ, ਰਾਤ ਨੂੰ ਪੈਂਟ ਧੋ ਦੇ।
ਦੂਜੀ ਪੈਂਟ ਸ਼ਰਟ ਪ੍ਰੈਸ ਕਰ ਦਾਂਗੇ ਬਲੈਕ।
ਉਹ ਪੈਂਟ ਨਹੀਂ ਮੈਂ ਪਾਉਣੀ।
ਕਿਉਂ? ਉਹ ਕਾਹਦੇ ਵਾਸਤੇ ਪੈਸੇ ਕਾਹਦੇ ਵਿੱਚ ਖਰਚਦੇ ਯਾਰ?
ਉਹ ਜੋਤੀ, ਉਹ ਮਾਸੀ ਦੀ ਜੋਤੀ ਨੂੰ ਦੇ ਦੀ।
ਕਿਹੜੀ ਬਲੈਕ?
ਆਹੋ।
ਕਿਉਂ?
ਉਹ ਨਹੀਂ, ਮੈਨੂੰ ਤੰਗ ਵਾ ਯਾਰ। ਉਹ ਨਾਲੇ ਪਾਈ ਵੀ ਨਹੀਂ ਸਹੀ ਲੱਗਦੀ।
ਤੇ ਫਿਰ ਸਮਝ ਲਈ ਕਿਉਂ ਆਪਾਂ ਕਿਉਂ ਪੈਸੇ ਖਰਚੇ, ਇਹ ਸੋਚਿਆ ਕਰੋ ਨਾ ਆਪਾਂ।
ਉੱਥੇ ਪਤਾ ਨਹੀਂ ਯਾਰ।
ਤੂੰ ਚੈੱਕ ਕੀਤੀ ਸੀ ਨਾ?
ਪਰ ਯਾਰ ਮੈਨੂੰ ਚੇਤਾ ਉਦੋਂ ਸ਼ਰਟ ਵਿੱਚ ਦੇ ਕੇ ਨਹੀਂ ਨਾ ਵੇਖੀ ਵੀ ਜਦੋਂ ਸ਼ਰਟ ਵਿੱਚ ਦੇਈਦੀ, ਥੱਲੇ ਨਾਲ ਇਕੱਠੀ ਹੋ ਜਾਂਦੀ ਆ। ਉਹ ਸਹੀ ਸੀ ਜਿਹੜੀ ਪਹਿਲਾਂ ਲਈ ਸੀ, ਜਿਹੜੀ ਮੋੜਤੀ ਸੀ ਉੱਥੇ ਦੁਕਾਨ ਤੇ, ਜਿਹੜਾ ਪੈਸੇ ਨਹੀਂ ਘੱਟ ਕਰਦਾ।
ਪਹਿਲਾਂ ਕਿਹੜੀ ਲਈ? ਉਦੋਂ ਤੂੰ ਕਹਿੰਦੀ ਲੂਜ ਆ, ਲੂਜ ਆ।
ਤੂੰ ਮੰਮੀ ਯਾਰ ਕਹੀ ਜਾਂਦੀ, ਮੈਂ ਤਾਂ ਕੁਛ ਨਹੀਂ ਕਿਹਾ।
ਮੈਂ ਤੇ ਕੁਛ ਨਹੀਂ ਕਿਹਾ, ਤੂੰ ਹੀ ਕਹੀ ਜਾਂਦੀ ਸੀ ਉਦੋਂ।
ਹਾਂ।
ਜਦ ਤੁਸੀਂ ਕੱਪੜੇ ਖਰੀਦ ਕੇ, ਕੱਪੜੇ ਪੈਸੇ ਖਰਚ ਕੇ ਕਿਉਂ ਨਹੀਂ ਪਾਏ ਤੁਹਾਨੂੰ? ਮੈਨੂੰ ਫਿਰ ਦੂਜੇ ਹੀ ਪਾਈ ਫਿਰਦੇ ਮੈਨੂੰ ਤਾਂ।
ਮਾਸੀ ਆਂਦੀ ਜੋਤੀ ਨੂੰ ਦੇ ਦੇ।
ਅੱਛਾ, ਚਲੋ ਉਹ ਤੇ ਕੋਈ ਗੱਲ ਨਹੀਂ ਆ, ਪਰ ਗੱਲ ਤੇ ਗਲਤ ਆ ਨਾ, ਮੁੰਡੇ ਨਹੀਂ ਪਾ ਸਕਦੇ।
ਮੈਂ ਪਾਉਣੇ ਨਹੀਂ ਭਰਾਵਾ, ਕੁੜੀਆਂ ਲਈ ਜਗੀ ਜੀ ਉਹ।
ਅੱਛਾ, ਠੀਕ ਆ।
ਜੇ ਉਹ ਚੀਜ਼ ਦੀ ਪੈਂਟ ਪੁੰਟ ਹੁੰਦੀ, ਫਿਰ ਤਾਂ ਸਾਈ ਨੂੰ ਦੇ ਦੇਣੀ।
ਜੀਨਸ ਦੀ ਪੈਂਟ ਵੀ ਕੁੜੀਆਂ ਦੀ ਵੱਖਰੀ ਹੁੰਦੀ ਆ।
ਪਾ ਪੂ ਲੈਂਦੇ ਏਦਾਂ ਕਰ ਲੈਣਾ।
ਕਿੱਥੇ ਪਾ ਲੈਂਦੇ, ਪਤਾ ਨਹੀਂ ਲੱਗਦਾ ਕਿਤੇ।
ਮੈਂ ਪਾ ਲੈਣੀ।
ਚਲੋ ਵਧੀਆ ਗੱਲ ਆ।
ਸੋ ਇਹ ਹਮਨੇ ਸੋ
ਉਹ ਪਿਆਜ਼ ਸੁੱਟ ਦੇ, ਮੈਨੂੰ ਗੰਦਾ ਜਿਹਾ ਚੰਗਾ ਨਹੀਂ ਲੱਗਾ, ਥੱਲੇ ਡਿੱਗ ਗਿਆ।
Maggie ਕਿੱਥੇ ਯਾਰ? ਮੰਮੀ, Maggie ਲੱਭ ਕੇ ਲਿਆ।
ਮੈਨੂੰ ਪਤਾ ਨਹੀਂ ਹੈਗਾ ਕਿੱਥੇ ਆ ਤੇ ਸੁੱਟੀ ਹੋਣੀ।
ਯਾਰ।
ਅੱਜ ਮੈਂ ਗੱਦਿਆਂ ਨੂੰ ਧੁੱਪ ਵੀ ਲਵਾਈ ਆ, ਬਹੁਤ ਬਰਸਾਤ ਕਰਕੇ।
ਫਰਾਈ ਪੈਨ 'ਚ ਦੁੱਧ ਪਾਇਆ ਤੜਕਣੀ 'ਚ, ਉਹ ਦੁੱਧ ਵਾਲੇ 'ਚ।
ਅੱਛਾ, ਦੋ ਲੈ ਆਈ ਆ, ਇੱਕ ਹੀ ਬਣਾ ਲਾ ਹਨਾ।
ਨਹੀਂ ਭਰਾਵਾ, ਮੈਂ ਦੋਵੇਂ ਖਾਣੇ, ਮੇਰਾ ਮਹਾਂ ਢਿੱਡ ਭਰਨਾ।
ਤੇ ਫਿਰ ਰੋਟੀ ਨਹੀਂ ਖਾਣੀ ਤੂੰ?
ਖਾਣੀ ਉਹ ਵੀ।
ਕਿੱਥੇ ਖਾ ਪਾਉਣੀ ਤੂੰ ਰੋਟੀ ਫਿਰ?
वो कैपेसिटी है।
ਥੱਲੇ।
सो गाइस, ये 5 लीटर सारा तेल डालना है।
5 ਲੀਟਰ ਦੇ ਵਿੱਚ ਦੋ ਪੈਕਟ Maggie ਦੇ ਬਣਾਉਣੇ ਨਾ। ਉਹ ਯਾਰ, ਪਾਣੀ ਤੇ ਸੁੱਕ ਲੈਣ ਦੇ, ਕੀ ਕਰਦੀ ਐ ਬੇਵਕੂਫ? ਕੀ ਹੋ ਗਿਆ?
ਚਲੋ ਮੈਂ ਛੇਤੀ ਸੁੱਕ।
ਇਹਦੇ ਵਿੱਚ ਥੋੜਾ ਬਹੁਤਾ ਪਾਣੀ ਰਹਿ ਜਾਂਦਾ ਹੈ।
ਮੈਨੂੰ ਲੱਗਦਾ ਇਹ ਪਲਟ ਜਾਣਾ ਉਦਾਂ ਹੀ।
ਹੈਂ, ਨਹੀਂ ਪਲਟਦਾ।
ਮੈਨੂੰ ਆਏ ਤਾਂ
ਹਾਂ, ਬਸ ਇੰਨਾ ਕੁ ਠੀਕ ਰਹਿੰਦਾ।
ਸੁੰਘਣਾ ਵਾ ਨਾ ਤੇ।
ਸੁੰਘਣ ਦੀ ਗੱਲ ਨਹੀਂ ਹੈਗਾ ਜ਼ਿਆਦਾ। ਮੈਂ ਓ ਮਾਈ ਗੋਡ, ਫੜੀ
ਮੰਮੀ, ਮੰਮੀ, ਮੈਂ ਕਿਹਾ ਵੀ ਯਾਰ ਨਾ ਛੇੜ।
ਯਾਰ, ਇਹ ਕੀ ਚੱਕਰ ਆ?
ਤਾਂ ਹੀ ਕਿਹਾ ਸੀ ਮੈਂ, ਉਹ ਹਿਲਦਾ ਵਾ।
ਅੱਛਾ ਜੀ।
ਉਹ ਕੁੰਡੀ ਜਿਹੀ ਨਹੀਂ ਤੇ ਉਹ ਅਜੇ ਹਵਾ ਵਿੱਚ ਨਹੀਂ ਨਾ ਖਾਲੀ ਨੇ ਪਲਟਣਾ ਹੀ ਇਹਨੂੰ ਫੜ ਕੇ ਹੀ। ਤੇਰੇ ਨੇ ਮੂੰਹ ਡਿੱਗ ਜਾਣਾ। अब हम ढूंढेंगे, ਮੈਨੂੰ ਲੱਗਦਾ ਢੂੰਡਦੇ ਰਹੇ ਅਮੀ ਜੀਰਾ।
Maggie ਬਣ ਗਈ ਹੈ, ਹੁਣ ਖਾਊਗੀ ਕੁੜੀ ਕੱਲੀ।
ਖਾ ਲਾ ਭਰਾਵਾ, ਨਾਲ ਤੁਸੀਂ ਬਚਨ ਦੇਣੇ ਖਾ ਲਾ।
ਨਹੀਂ, ਮੈਂ ਨਹੀਂ ਖਾਣੀ। ਠੀਕ ਆ ਜੀ, ਬਾਏ ਬਾਏ। ਇੱਥੇ ਕਰਦੇ ਹਾਂ ਬਲੌਗ ਦੀ ਐਂਡਿੰਗ। ਮਿਲਦੇ ਹਾਂ ਫਿਰ ਅਗਲੇ ਵਲੌਗ ਦੇ ਨਾਲ, ਕਿਸੇ ਹੋਰ ਨਵੇਂ ਵਲੌਗ ਦੇ ਨਾਲ। Bye bye.